ਪੰਜਾਬੀ ਲਈ ਕੈਨੇਡਾ ਨੇ ਉਹ ਦਰਵਾਜ਼ਾ ਖੋਲ੍ਹ ਦਿੱਤਾ ਹੈ ਜੋ ਬਹੁਤ ਸਾਲਾਂ ਤੋਂ ਬੰਦ ਸੀ। ਬਹੁਤ ਵਧੀਆ ਖੁਸ਼ਖਬਰੀ ਤੁਹਾਡੇ ਲਈ ਲੈ ਕੇ ਆਏ। ਜਿਹੜੇ ਵੀਰ ਭਰਾ ਆਪਣੇ ਕੈਨੇਡਾ 'ਚ ਰਹਿੰਦੇ ਨੇ, ਜਿਹੜੇ ਪੰਜਾਬੀ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਲਈ ਇਹ ਖਬਰ ਬਹੁਤ ਵਧੀਆ ਹੈ, ਕਿਉਂਕਿ ਹੁਣ ਮਾਤਾ ਪਿਤਾ ਨੂੰ ਹੁਣ ਸਿਰਫ ਮਿਲਣ ਲਈ ਹੀ ਨਹੀਂ, ਕੰਮ ਕਰਨ ਲਈ ਵੀ ਕੈਨੇਡਾ ਬੁਲਾਇਆ ਜਾਵੇਗਾ। ਡਿਟੇਲਸ ਪੂਰੀ ਸੁਣੋ, ਪੂਰੀ ਖੇਡ ਹੀ ਬਦਲ ਗਈ ਹੈ। ਕੈਨੇਡਾ ਇਮੀਗ੍ਰੇਸ਼ਨ ਵੱਲੋਂ ਹੁਣ ਇੱਕ ਐਸੀ ਖਬਰ ਆ ਗਈ ਹੈ ਜਿਸ ਦਾ ਇੰਤਜ਼ਾਰ ਪੰਜਾਬ ਦੇ ਹਜ਼ਾਰਾਂ ਪਰਿਵਾਰ ਕਰ ਰਹੇ ਸੀ। ਕੈਨੇਡਾ 2026 ਵਿੱਚ ਮਾਤਾ ਪਿਤਾ ਲਈ ਨਵਾਂ ਪਾਇਲਟ ਪ੍ਰੋਗਰਾਮ ਲਿਆਉਣ ਜਾ ਰਿਹਾ ਹੈ ਅਤੇ ਇਹ ਸਿੱਧਾ ਓਪਨ ਵਰਕ ਪਰਮਿਟ ਨਾਲ ਲਿੰਕ ਹੋਏਗਾ। ਇਸ ਦਾ ਮਤਲਬ ਇਹ ਹੈ ਕਿ ਜੋ ਵੀਰ ਆਪਣੇ ਮਾਤਾ ਪਿਤਾ ਨੂੰ ਕੈਨੇਡਾ ਬੁਲਾਉਣਾ ਚਾਹੁੰਦੇ ਸੀ, ਜਿਹੜੇ ਮਾਤਾ ਪਿਤਾ ਪੰਜਾਬ ਰਹਿੰਦੇ ਨੇ, ਉਹ ਹੁਣ ਤੁਸੀਂ ਸਿੱਧਾ ਕੈਨੇਡਾ ਵਿੱਚ PR ਜਾਂ ਅਗਰ ਤੁਸੀਂ ਕੈਨੇਡਾ ਵਿੱਚ PR ਜਾਂ ਸਿਟੀਜ਼ਨ ਹੋ, ਤਾਂ ਹੁਣ ਤੁਸੀਂ ਮਾਤਾ ਪਿਤਾ ਨੂੰ ਓਪਨ ਵਰਕ ਪਰਮਿਟ 'ਤੇ ਸੱਦ ਸਕਦੇ ਹੋ। ਨਾ LMIA, ਨਾ ਲੰਬਾ ਸੁਪਰ ਵੀਜ਼ਾ ਪ੍ਰੋਸੈਸ, ਨਾ ਕੋਈ ਹੋਰ ਸਾਲਾਂ ਦੀ ਉਡੀਕ। ਇਹ ਪ੍ਰੋਗਰਾਮ ਸਿਰਫ ਪਰਿਵਾਰਾਂ ਨੂੰ ਜੋੜਨ ਲਈ ਡਿਜ਼ਾਈਨ ਕੀਤਾ ਜਾ ਰਿਹਾ ਹੈ। ਇਸ ਵਿੱਚ ਜੋ ਮਿਨੀਮਮ ਰਿਕੁਆਇਰਮੈਂਟ ਹੈ, ਦੋ ਤਿੰਨ ਚੀਜ਼ਾਂ ਨੋਟਿਸ ਕਰਨ ਵਾਲੀਆਂ ਨੇ, ਜਿਹਦੇ 'ਚ ਇਹ ਹੈ ਕਿ ਜਿਹੜੇ ਮਾਤਾ ਪਿਤਾ ਦੀ ਉਮਰ ਆ, ਉਹ 60 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਮਾਤਾ ਪਿਤਾ ਦੀ ਜਿਹੜੀ ਸਿਹਤ ਪੱਖੋਂ ਅਗਰ ਗੱਲ ਕਰੀਏ ਤਾਂ ਕੰਮ ਕਰਨ ਦੇ ਯੋਗ ਹੋਣੇ ਚਾਹੀਦੇ ਨੇ, ਉਹਨਾਂ ਦਾ ਹੈਲਥ ਇੰਸ਼ੋਰੈਂਸ ਲਾਜ਼ਮੀ ਰਹੂਗਾ। ਓਪਨ ਵਰਕ ਪਰਮਿਟ 'ਤੇ ਕੈਨੇਡਾ ਵਿੱਚ ਰਹਿਣਾ ਅਤੇ ਕੰਮ ਕਰਨਾ ਦੋਵੇਂ ਸੰਭਵ, ਅਤੇ ਇਹ ਸਭ ਤੋਂ ਵੱਧ ਫਾਇਦਾ ਇਸ ਦਾ ਕਿਸ ਨੂੰ ਹੋਣ ਵਾਲਾ, ਇਹ ਚੀਜ਼ ਸਮਝੋ। ਉਹਨਾਂ ਵਿੱਚ ਜੋ ਮਾਪੇ ਸੁਪਰ ਵੀਜ਼ਾ 'ਤੇ ਆਉਂਦੇ ਸੀਗੇ, ਠੀਕ ਹੈ ਨਾ, ਉਹਨਾਂ ਨੂੰ ਸਿਰਫ ਮਿਲਣ ਲਈ ਜਾਂਦੇ ਸੀਗੇ, ਕੰਮ ਨਹੀਂ ਕਰ ਸਕਦੇ ਸੀ, ਅਤੇ ਜਿਹੜੇ ਬੱਚੇ ਉੱਥੇ ਰਹਿੰਦੇ ਸੀ ਉਹਨਾਂ ਲਈ ਵੀ ਖਰਚੇ ਕਿਤੇ ਨਾ ਕਿਤੇ ਵੱਧ ਜਾਂਦੇ ਸੀਗੇ, ਕਿਉਂਕਿ ਮਾਤਾ ਪਿਤਾ ਤੁਹਾਡੇ ਕੋਲ ਆ ਕੇ ਰਹਿ ਰਹੇ ਨੇ ਕਿਤੇ ਨਾ ਕਿਤੇ। ਸੋ ਉਹਨਾਂ ਦਾ ਹੁਣ ਫਾਇਦਾ ਹੋ ਜਾਏਗਾ, ਕਿਉਂਕਿ ਉੱਥੇ ਮਾਤਾ ਪਿਤਾ ਨੂੰ ਖੁਦ ਵੀ ਕੰਮ ਕਰ ਸਕਦੇ ਨੇ, ਅਤੇ ਉੱਥੇ ਜਦੋਂ ਮਾਤਾ ਪਿਤਾ ਖੁਦ ਕੰਮ ਕਰਕੇ ਐਲੀਜੀਬਲ ਹੋ ਜਾਣਗੇ ਤਾਂ ਉਹ ਆਪਣੀ PR ਦੀ ਫਾਈਲ ਵੀ ਅਗਾਂਹ ਪ੍ਰੋਸੈਸ ਕਰ ਸਕਦੇ ਨੇ। ਉਸ ਦਾ ਵੀ ਜਿਹੜਾ ਸਾਲਾਂ ਦਾ ਟਾਈਮ ਲੱਗਦਾ ਸੀਗਾ, ਉਹ ਵੀ ਘੱਟ ਜਾਏਗਾ। ਹੁਣ ਇਹ ਨਵਾਂ ਪਾਇਲਟ ਪ੍ਰੋਗਰਾਮ ਬਹੁਤ ਸਾਰੀਆਂ ਨਵੀਆਂ ਖੇਡਾਂ ਬਦਲਣ ਵਾਲਾ ਹੈ, ਕਿਉਂਕਿ ਇੱਕ ਵਾਰ ਮਾਤਾ ਪਿਤਾ ਕੈਨੇਡਾ ਵਿੱਚ ਕੰਮ ਕਰਨ ਲੱਗ ਗਏ ਤੇ ਅੱਗੇ ਜਾ ਕੇ ਉਹ ਆਪਣੀ PR ਦੀ ਐਪਲੀਕੇਸ਼ਨ ਵੀ ਖੁਦ ਪ੍ਰੋਸੈਸ ਈਜ਼ੀਲੀ ਹੋ ਜਾਏਗੀ ਸਾਰਾ ਕੁਛ, ਅਤੇ ਫਿਊਚਰ ਵਿੱਚ ਪੈਨਸ਼ਨ ਤੱਕ ਦੇ ਬੈਨੀਫਿਟ ਤੱਕ ਉਹ ਪਹੁੰਚ ਸਕਦੀ ਹੈ ਅਤੇ ਉਸ ਦਾ ਵੀ ਉਹ ਬੈਨੀਫਿਟ ਜਿਹੜਾ ਉਹ ਲੈ ਸਕਦੇ ਹੈ। ਸਧਾਰਨ ਸ਼ਬਦਾਂ 'ਚ ਗੱਲ ਕਰੀਏ ਤਾਂ ਕੈਨੇਡਾ ਜਾਣ ਦੇ ਚਾਹਵਾਨ ਪਰਿਵਾਰਾਂ ਲਈ ਇਹ ਸਾਲਾਂ ਤੋਂ ਬਾਅਦ ਬਹੁਤ ਵੱਡੀ ਖੁਸ਼ਖਬਰੀ ਆਈ ਹੈ, ਜਿਸ ਦਾ ਅਗਲੇ ਸਾਲ ਬਹੁਤ ਸਾਰੇ ਮਾਤਾ ਪਿਤਾ ਜਿਹੜੇ ਉਹ ਬੈਨੀਫਿਟਸ ਲੈ ਸਕਦੇ ਆ। ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਮਿਲਦੇ ਨੈਕਸਟ ਵੀਡੀਓ 'ਚ ਕੁਛ ਨਵੀਂ ਅਪਡੇਟਸ ਦੇ ਨਾਲ।